ਹਾਂਜੀ ਬਾਬਾ ਜੀ, ਤੁਸੀਂ ਸਭ ਤੋਂ ਪਹਿਲਾਂ ਦੇਖਿਆ ਆਣ ਕੇ, ਕੀ ਗੱਲ ਹੋਈ ਸੀ ਸਵੇਰੇ?
ਨਹੀਂ ਸਰ, ਮੈਂ ਨਹੀਂ ਵੇਖਿਆ।
ਹਾਂ।
ਆਹ ਜਦੋਂ ਬੱਚੇ ਆਏ ਆ ਨਾ, ਤੇ ਸਾਰੇ ਬੱਚੇ ਇਕੱਠੇ ਹੋ ਗਏ। ਮੈਂ ਤੇ ਚੜ੍ਹ ਨਹੀਂ ਸਕਦਾ ਪੌੜੀਆਂ, ਨਾ ਉਧਰੋਂ ਦੀ ਚੜ੍ਹ ਸਕਦਾ, ਨਾ ਇੱਧਰੋਂ ਦੀ।
ਤੁਸੀਂ ਵੀ ਸਿਕਿਉਰਿਟੀ ਗਾਰਡ ਹੋ ਇੱਥੇ?
ਮੈਂ ਸਵੇਰੇ
ਤੁਹਾਡੀ ਡਿਊਟੀ ਕਿੰਨੇ ਤੋਂ ਕਿੰਨੇ ਆ?
ਸਵੇਰੇ ਚਾਬੀਆਂ ਦੇ ਜਾਂਦਾ ਤੇ ਰਾਤ ਨੂੰ 6 ਵਜੇ।
ਕਿੰਨੇ ਵਜੇ?
ਸਵੇਰੇ 6 ਵਜੇ।
ਅੱਛਾ।
ਤੇ ਰਾਤ ਨੂੰ 6 ਵਜੇ ਚਾਬੀਆਂ ਮੈਥੋਂ ਲੈ ਲੈਂਦਾ ਘਰੋਂ।
ਅੱਛਾ।
ਤੇ ਸਵੇਰੇ ਮੈਂ ਆਣ ਕੇ ਤੇ ਆਵਾਜ਼ਾਂ ਮਾਰੀਆਂ, "ਬੂਹਾ ਖੋਲ੍ਹ, ਬੂਹਾ ਖੋਲ੍ਹ", ਨਹੀਂ ਖੋਲ੍ਹਿਆ ਤੇ ਨਾ ਮੈਥੋਂ ਚੜ੍ਹਿਆ ਹੀ ਗਿਆ। ਫਿਰ ਉਦੋਂ ਨੂੰ 8 ਵਜੇ ਬੱਚੇ ਆ ਗਏ ਸਾਰੇ।
ਸਕੂਲ ਦੇ?
ਗੱਡੀਆਂ ਆ ਗਈਆਂ ਆਹੋ। ਤੇ ਇਹ ਉਹ ਗੱਡੀਆਂ ਸਾਡੇ ਉੱਧਰ ਹੀ ਖਲੋ ਰਹੀਆਂ, ਇੱਧਰ ਕੋਈ ਨਹੀਂ ਆਈ।
ਨਹੀਂ, ਗੇਟ ਨਹੀਂ ਸੀ ਖੁੱਲ੍ਹਾ ਤਾਂ?
ਗੇਟ ਨਹੀਂ ਸੀ ਖੁੱਲ੍ਹਾ ਤਾਂ ਕਰਕੇ।
ਫਿਰ ਪਤਾ ਕਿਸ ਤਰ੍ਹਾਂ ਲੱਗਾ?
ਫਿਰ ਜਦੋਂ ਆਪਣੇ ਗੱਡੀਆਂ ਵਾਲੇ ਆ ਗਏ ਮੁੰਡੇ ਡਰਾਈਵਰ, ਇਹ ਸਾਰੇ ਫਿਰ ਚੜ੍ਹੇ ਉੱਤੋਂ ਦੀ ਚੜ੍ਹ ਕੇ ਇੱਥੋਂ ਦੀ, ਤੇ ਫਿਰ ਇਹਨਾਂ ਵੇਖਿਆ ਵੀ ਉਹ ਇਹ ਤੇ ਗਲ ਘੁੱਟਿਆ।
ਅੱਛਾ, ਜਦੋਂ ਆਣ ਕੇ ਤੇ ਉਹ ਫਿਰ ਲਟਕਣ ਡਿਆ ਸੀ?
ਹਾਂਜੀ?
ਲਟਕਣ ਡਿਆ ਸੀ?
ਆਹੋ, ਇਹੋ ਹੀ ਅੱਖ ਦੱਸਣ ਨੇ, ਮੈਨੂੰ ਤੇ ਪਤਾ ਨਹੀਂ।
ਹਾਂਜੀ, ਕੀ ਗੱਲ ਹੋਈ ਸੀ?
ਸਰ, ਸਵੇਰੇ ਅਸੀਂ ਤੇ ਆਪਣੇ ਟਾਈਮ ਨਾਲ, ਸਕੂਲ ਦੇ ਟਾਈਮ ਨਾਲ ਗੱਡੀਆਂ ਲੈ ਕੇ ਆਏ ਨਾ, ਤੇ ਸਰ, ਉਹ ਇਹ ਗੱਡੀਆਂ ਸਾਰੀਆਂ ਬਾਹਰ ਰੁਕੀਆਂ ਸੀ ਤੇ ਸਟਾਫ ਵੀ ਸਾਰਾ ਬਾਹਰ ਸੀ, ਤੇ ਉਹਨਾਂ ਫਿਰ ਅੰਦਰ ਆਣ ਕੇ ਵੇਂਹਦਾ ਨਹੀਂ ਵੀ, ਆਵਾਜ਼ ਨਹੀਂ ਦਿੰਦਾ ਪਿਆ ਵੀ ਅੰਦਰ ਸੁੱਤਾ ਵਾ ਜਾਂ ਕੀ ਆ, ਕੀ ਨਹੀਂ ਆ। ਸਰ, ਇੱਧਰੋਂ ਦੀ ਆਣ ਕੇ ਫਿਰ ਇੱਥੋਂ ਸਾਹਮਣੇ ਵੇਖਿਆ ਤੇ ਉਹ ਸਾਹਮਣੇ ਇਹ ਸੀ ਕਿ ਉਹਨਾਂ ਦੀ ਬੋਡੀ ਲਮਕਦੀ ਪਈ ਸੀ, ਤੇ ਮੈਂ ਉਹਨਾਂ ਨੂੰ ਫਿਰ ਕਿਹਾ ਕਿ ਉਹਨਾਂ ਨੂੰ ਫਾਹਾ ਲੈ ਚੁੱਕੇ ਆਪਣਾ। ਉਹਨਾਂ ਦੇ ਗਲ 'ਚ ਪਰਨਾ ਪਿਆ ਸੀ ਤੇ ਜਿਸ ਤਰ੍ਹਾਂ ਤੁਸੀਂ ਵੇਖਿਆ, ਇਸ ਤਰ੍ਹਾਂ ਅਸੀਂ ਵੇਖਿਆ ਸਵੇਰੇ। ਇਹੋ ਕੁਛ ਹੋਇਆ ਜੀ।
ਸਰਕਾਰ ਅੱਗੇ ਮੰਗ, ਕੋਈ ਸਾਡੀ ਹੈਲਪ।
ਹਾਂਜੀ, ਮੇਰਾ ਪਤੀ ਸੀ ਉਹ, ਚੰਗਾ ਭਲਾ ਘਰੋਂ ਆਇਆ ਵਾ, 5:30 ਵਜੇ ਆ ਗਿਆ, ਰੋਟੀ ਪਾਣੀ ਖਾ ਕੇ, ਰੋਟੀ ਇਹਨੇ ਖਾਧੀ ਆ, ਚਾਹ ਪੀਤੀ ਉਹਨੇ ਤੇ ਸਹੀ ਸਲਾਮਤ ਆਇਆ। 9, 9:30 ਵਜੇ ਸਾਡੇ ਨਾਲ ਗੱਲ ਹੋਈ ਉਹਦੀ ਤੇ ਬਾਕੀ
ਰਾਤ
ਬਾਕੀ ਰਾਤ 9:30 ਵਜੇ ਸਾਡੇ ਨਾਲ ਗੱਲ ਹੋਈ ਉਹਦੀ, ਫੇਰ ਕੋਈ ਗੱਲ ਨਹੀਂ ਹੋਈ। ਸਵੇਰੇ 7:30 ਵਜੇ ਤੱਕ ਉਡੀਕਦੇ ਰਹੇ ਉਹਨੂੰ ਵੀ ਉਹ ਆ ਜਾਂਦਾ, ਉਹ ਆਇਆ ਨਹੀਂ ਆ। ਬਾਕੀ ਇਹ ਸਕੂਲ ਵਿੱਚ ਹੋਇਆ ਇਹਨਾਂ ਦਾ ਤਾਂ ਜੋ ਵੀ ਇਹ ਸਕੂਲ ਵਾਲਾ ਕੋਈ ਹਿਸਾਬ ਲੈਣਾ ਵਾ, ਉਹੀ ਇਹਦਾ ਜ਼ਿੰਮੇਵਾਰ ਆ, ਉਹੀ ਜ਼ਿੰਮੇਵਾਰ ਆ ਸਕੂਲ ਵਾਲੇ, ਕਿਉਂਕਿ ਘਰੋਂ ਤੇ ਚੰਗਾ ਭਲਾ ਡਿਊਟੀ ਆਇਆ ਉਹ, ਔਨ ਡਿਊਟੀ ਸੀ ਉਹ।
ਸਕੂਲ ਵਾਲਿਆਂ ਨੇ ਟੈਨਸ਼ਨ ਦਿੱਤੀ।
ਸਕੂਲ ਵਾਲਿਆਂ ਨੇ ਕੋਈ ਟੈਨਸ਼ਨ ਦਿੱਤੀ ਆ ਤੇ ਉਹਦੇ ਕਰਕੇ ਇਹ ਹੋਇਆ, ਤੇ ਸਾਰੀ ਜ਼ਿੰਮੇਵਾਰੀ ਜੋ ਵੀ ਆ ਇਹ ਸਕੂਲ ਵਾਲਿਆਂ ਦਾ ਹੀ ਹੋਇਆ।
ਬਾਕੀ ਇਹ ਕਿ ਹੈਲਪ ਕੀਤੀ ਜਾਏ ਜਿੰਨੀ ਵੀ ਸਰਕਾਰ ਜਾਂ ਸਕੂਲ ਵਾਲੇ ਜਿੱਦਾਂ ਵੀ ਕੈਮਰੇ ਚੈੱਕ ਕਰ ਰਹੇ ਅੰਦਰ, ਡਿਊਟੀ ਤੇ ਆਉਣ ਦੀ ਡਿਊਟੀ ਆਏ ਨੇ ਭਾਜੀ, ਤੇ ਹੁਣ ਤੱਕ ਇੱਥੇ ਲਾਸ਼ ਅੰਦਰ ਹੀ ਹੈ, ਕੈਮਰੇ ਚੈੱਕ ਕਰ ਰਹੇ ਪਏ ਆ। ਤੇ ਜੋ ਵੀ ਅੱਗੇ ਕਾਰਵਾਈ ਬਣਦੀ, ਆਪ ਹੈਲਪ ਕਰੋ।
ਜਿੰਨੇ ਟਾਈਮ ਤੇ ਹੁੰਦੇ, ਓਨੇ ਟਾਈਮ ਤੇ ਆਇਆ ਕਰੋ।
5 ਕੁ ਵਜੇ?
6:30, 7 ਵਜੇ।
6:30 ਵਜੇ ਆ ਗਏ ਕੰਮ ਤੋਂ।
ਹੁਣ ਕਿਸ ਤਰ੍ਹਾਂ ਪਤਾ ਲੱਗਾ ਵੀ ਆ ਚਾਂਸ ਹੋ ਗਿਆ?
ਇੱਥੋਂ ਫੋਨ ਗਿਆ।
ਫੋਨ ਗਿਆ ਮੈਂ।
ਅੱਜ ਕੀ ਗੱਲ ਹੋਈ?
ਫੋਨ ਆਇਆ ਸਵੇਰੇ ਮੈਡਮ ਦਾ ਤੇ ਘਰ ਤੇ ਭਣੇਵੀਂ ਮੇਰੀ ਨੇ ਫੋਨ ਕੀਤਾ ਕਿ ਮਾਮਾ, ਇੱਦਾਂ ਦਾ ਫੋਨ ਆਇਆ ਕਿ ਪਾਪਾ ਉੱਥੇ ਆ ਚਾਂਸ ਹੋ ਗਿਆ। ਤੇ ਆਪਾਂ ਇੱਥੇ ਆ ਗਏ ਆ ਤੇ ਮੌਕੇ ਤੇ ਵੇਖਿਆ ਵਾ ਕਿ ਉਹਦੀਆਂ ਲੱਤਾਂ ਜ਼ਮੀਨ ਨਾਲ ਲੱਗਣ ਡਈਆਂ ਤੇ ਪਰਨਾ ਗਲ 'ਚ ਵਲੇਟਿਆ ਸੀ। ਇਹਨੂੰ ਕੋਈ ਫਾਹਾ ਲੈਣਾ ਜਾਂ ਆਤਮ ਹੱਤਿਆ ਨਹੀਂ ਕਿਹਾ ਜਾ ਸਕਦਾ, ਇਹ ਹੱਤਿਆ ਕੀਤੀ ਗਈ ਹੈ। ਇਹ ਸਬੂਤ ਫੋਟੋਆਂ ਤੋਂ ਵੇਖ ਕੇ ਮੌਕੇ ਤੋਂ ਸਾਨੂੰ ਇਹ ਲੱਗਦਾ ਕਿ ਸਾਡੇ ਜਵਾਈ ਦੇ ਨਾਲ ਕੋਈ ਅਪਰਾਧ ਹੋਇਆ।
ਤੁਹਾਡੇ ਜੀਜਾ ਹੀ ਲੱਗਦੇ?
ਹਾਂਜੀ, ਮੇਰੇ ਜੀਜਾ ਹੀ ਲੱਗਦੇ ਆ ਤੇ ਸਰਕਾਰ ਕੋਲ ਮੰਗ ਕਰਦੇ ਆ ਕਿ ਇਨਸਾਫ ਮਿਲੇ। ਧੀਆਂ ਨੇ ਛੋਟੀਆਂ।
ਕਿੰਨੇ ਬੱਚੇ ਆ?
ਇਹ ਤਿੰਨ ਬੱਚੇ ਆ, ਦੋ ਗੁੱਡੀਆਂ ਜੇ, ਦੋਨੋਂ ਵਿਆਹ ਦੇ ਲਾਇਕ ਆ ਤੇ ਕਾਕਾ ਛੋਟਾ ਇਹਨਾਂ ਤੋਂ, ਉਹ ਅਜੇ ਪੜ੍ਹਦਾ ਪਿਆ ਵਾ 8ਵੀਂ 9ਵੀਂ ਚ। ਤੇ ਇਹ ਗੱਲ ਬਾਤ ਹੈ।
ਹਾਂਜੀ ਭਾਜੀ, ਇਹ ਫੋਨ ਆਇਆ ਸੀ ਸਵੇਰੇ ਕਿਸੇ ਦਾ।
ਕੱਲ੍ਹ ਕਿੰਨੇ ਵਜੇ ਆਪਣੀ ਡਿਊਟੀ ਤੇ ਆਏ ਸੀ?
ਕੱਲ੍ਹ 5, 5:30, 6 ਵਜੇ ਜਿਹੜੇ ਉਸੇ ਟਾਈਮ ਡਿਊਟੀ ਤੇ ਆ ਗਏ ਸੀ। ਜਿਸ ਤਰ੍ਹਾਂ ਕੋਈ ਬਾਕੀ ਕੋਈ ਪਰੇਸ਼ਾਨੀ ਨਹੀਂ ਸੀ ਘਰੋਂ, ਕੋਈ ਵੀ ਕੰਮ ਤੇ ਜਿੱਦਾਂ ਹੁੰਦੇ, ਕੰਮ ਵਾਲੇ ਬੰਦੇ ਸੀ ਉਹ। ਤੇ ਸਵੇਰੇ ਫੋਨ ਆਇਆ ਇੱਥੋਂ ਸਕੂਲ ਵਿੱਚੋਂ ਕਿ ਉਹਨਾਂ ਨੇ ਫਾਹਾ ਲੈ ਲਿਆ ਤੇ ਜਦੋਂ ਔਨ the spot ਇੱਥੇ ਆ ਕੇ ਦੇਖਿਆ ਗਿਆ, ਉਹਨਾਂ ਦੇ ਪੈਰ ਜ਼ਮੀਨ ਤੇ ਲੱਗੇ ਸੀ। ਕੋਈ ਫਾਹ ਵਾਲਾ ਮਸਲਾ ਨਹੀਂ, ਪਤਾ ਨਹੀਂ ਕੀ, ਬਾਕੀ ਇਹਨਾਂ ਨੂੰ ਪਤਾ ਹੈ। ਸਰਕਾਰ ਤੋਂ ਇਹ ਮੰਗ ਕਰਦੇ ਕਿ ਬੱਚੇ ਛੋਟੇ ਨੇ ਇਹਨਾਂ ਦੇ ਤੇ ਇਹਨਾਂ ਦੇ ਬਾਰੇ ਸੋਚਿਆ ਜਾਵੇ, ਹੈਲਪ ਕੀਤੀ ਜਾਏ। ਬਸ ਇਹੀ ਮੰਗ, ਬਾਕੀ ਹੋਰ ਕੋਈ ਨਹੀਂ।
ਕਿਸ ਤਰ੍ਹਾਂ ਦਾ ਇੰਸੀਡੈਂਟ ਹੋਇਆ ਜੀ ਅੱਜ?
ਪਤਾ ਨਹੀਂ, ਅਸੀਂ ਤੇ 8:30 ਵਜੇ ਸਕੂਲ ਆਏ ਆਂ ਤੇ ਸਾਰੇ ਟੀਚਰਸ ਇੱਥੇ ਖਲੋਤੇ ਤੇ ਵੈਨਸ ਵੀ ਇੱਥੇ ਖਲੋਤੀਆਂ ਤੇ ਸਾਨੂੰ ਕਹਿੰਦੇ ਇੱਥੇ ਖਲੋ ਜਾਓ, ਅਸੀਂ ਇੱਥੇ ਖਲੋ ਗਏ, ਉਹ ਗਾੜੀ ਜਾਣ ਹੀ ਨਹੀਂ ਦਿੱਤਾ ਵਾ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਅੰਦਰ ਡੈੱਡ ਬੋਡੀ?
ਉਹ ਅੰਕਲ ਗਏ ਕੋਈ ਅੰਦਰ, ਫਿਰ ਬਾਅਦ ਵਿੱਚ ਪਤਾ ਲੱਗਾ ਸਾਨੂੰ।
ਕੋਈ ਪਰੇਸ਼ਾਨ ਰਹਿੰਦਾ ਸੀਗਾ?
ਪਤਾ ਨਹੀਂ ਸਾਨੂੰ, ਮੈਂ ਤਾਂ ਪਹਿਲੀ ਵਾਰੀ ਵੇਖਿਆ ਉਹਨਾਂ ਨੂੰ। ਮੈਂ ਤਾਂ
ਮੈਂ ਸਬ ਇੰਸਪੈਕਟਰ ਥਾਣਾ ਫਤਿਹਗੜ੍ਹ ਚੂੜੀਆਂ ਤੋਂ ਆਇਆ। ਇੱਥੇ ਪਤਾ ਲੱਗਾ ਸੀ ਸਾਨੂੰ, ਸਵੇਰੇ ਫੋਨ ਆਇਆ ਸੀ ਵੀ ਇੱਕ ਡੈੱਡ ਬੋਡੀ ਆ ਇੱਥੇ ਸਕੂਲ ਦੇ ਵਿੱਚ, ਉਹਨੇ ਫਾਹਾ ਲਿਆ। ਉੱਥੇ ਮੌਕੇ ਤੇ ਆਏ ਆ, ਵੇਖਿਆ ਵਾ। ਹੁਣ ਆਣ ਕੇ ਚੈੱਕ ਕਰਕੇ ਜੋ ਵੀ ਹਾਲਾਤ ਹੋਣਗੇ, ਉਹ ਕਰਕੇ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਸਰ, ਕੋਈ ਦੱਸ ਰਹੇ ਮਰਡਰ ਕਿਹਾ ਕਿ ਖੁਦਕੁਸ਼ੀ ਆ?
ਫਿਲਹਾਲ ਅਜੇ ਤੇ ਨਹੀਂ, ਕੋਈ ਤਫਤੀਸ਼ ਦੇ ਦੌਰਾਨ ਪਤਾ ਲੱਗੇਗਾ। ਅਜੇ ਤੇ ਪਤਾ ਲੱਗਣ ਡਿਆ ਵੀ ਉਹਨੇ ਫਾਹਾ ਲਿਆ ਵਾ। ਇਹ ਨਹੀਂ ਪਤਾ ਕਰਦੇ ਆ ਬਾਕੀ ਕਿ ਕਿਹੜੀ ਗੱਲੋਂ ਲਿਆ ਫਾਹਾ, ਜਾਂ ਫਾਹਾ ਲਿਆ ਜਾਂ ਕਿਸੇ ਨੇ ਮਾਰਿਆ। ਇਹ ਬਾਅਦ ਚ ਉਹਦੇ ਸੱਟ ਕੋਈ ਨਹੀਂ ਗੀ ਵੈਸੇ ਉੱਤੇ, ਬਾਕੀ ਕਲੀਅਰ ਕਰ ਲੈਂਦੇ ਹਾਂ, ਜੋ ਵੀ ਹੋਊਗਾ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।